ਅਸੀਂ ਘਰ ਘਰ ਤੱਕ ਉਸ ਚੀਜ਼ ਦੀ ਮਹਿਕ ਆ ਜਿਹੜੀ ਉਹਨੂੰ ਖਿਲਾਰ ਸਕੀਏ ਔਰ ਅੱਜ ਅਸੀਂ ਇੱਕ ਵਾਰ ਤੋਂ ਫੇਰ 4 ਫਰਵਰੀ ਦੇ ਵਿੱਚ ਖੜੇ ਆ 4 ਫਰਵਰੀ ਨੂੰ ਅੱਜ ਉਹਦੇ ਜਿਹੜਾ ਬੇਗਮਪੂਰਾ ਮਿਨਾਰੇ ਬੇਗਮਪੂਰਾ ਬਣਿਆ ਹੋਇਆ ਜੋ ਕਿ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਆ ਅੱਜ ਉਹਦੇ ਇਸ ਸਥਾਨ ਦੇ ਉੱਤੇ ਸ਼੍ਰੀ ਅਕੰਠਪੁਰ ਸਾਹਿਬ ਆਰੰਭ ਹੋਣਗੇ ਔਰ 6 ਤਰੀਕ ਨੂੰ 6 ਫਰਵਰੀ ਵਾਲੇ ਦਿਨ ਭੋਗ ਪਾਏ ਜਾਣਗੇ ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸੰਗਤ ਦੇ ਰੂਪ ਦੇ ਵਿੱਚ ਉਹਦੇ ਦਰਸ਼ਨ ਦੇਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰਦੇਵ ਧੰਗੁਰ ਦੇ ਸਤਨਾ ਸ਼੍ਰੀ ਵਾਖੇ ਗੁਰੂ ਸਾਹਿਬ ਜੀ ਹੋ ਲਖੁ ਖੁਸ਼ੀਆਂ ਪਾਤਸ਼ਾਹੀਆਂ ਜੇ ਸਾਤਨ ਤੋਂ ਰੋਗਾਂ ਦਾ ਨਦ ਕਰੇ ਸਾਤਨ ਦਾ E ਪਰਵਾਰ ਪਰਿਆ ਸ਼ਬਦ ਦਾ ਬੁਲਾਇਆ ਸ਼ਬਦ ਕਨਨ ਗੋਹੂ ਸਾਥ ਜੀ ਤੁਮੇ ਪਾ ਲਾਇਆ ਏ ਮਨ ਮੇਂ ਲਿਆ ਉਸ ਅਨੂ ਬਗਵਾਨ ਰਾਤਿ ਸਾਨੇ ਗੁਰੂ ਨਾਨਕ ਦੇਵ ਸਤਿਨਾਮ ਸਿਵਾ ਅਕਾਲ ਪੁਰਖੁ ਤਵਾ ਗੁਰੂ ਤੁਮ ਵਾਹਿਗੁਰੂ ਵਾਹਿ ਜੀਉ ਈਵੇਂ ਦਾ ਪਰਿਵਾਰਨ ਮਹਾਰਾਜ ਦਾ ਸ਼ੰਤਾਂ ਸੁਖਰਾਸ ਤਾਪੂ ਬਿਨ ਤਾਪੂ ਲਗੈ ਜੰਮੀ ਬ੍ਰਹਮ ਅਰਦਾਸ ਮਾਤ ਸ੍ਰੀ ਦਸਵੀਂ ਪ੍ਰਥਮ ਬਲੋਪੀ ਸੁਨਰ ਕਾ ਗੁਰੂ ਨਾਨਕ ਤੁਲਿਏ ਆਏ ਕੀ ਰੰਗ ਦੇ ਰੂਪ ਅਜਨ ਮਹਾਰੂਪਿੰਦਨ ਨੂੰ ਸੁਮਰੋ ਸ੍ਰੀ ਮਨੁਹਾਰੇ ਸ੍ਰੀ ਗੁਰੂ ਕੇ ਸੁਨੇਹਾ ਧਾਰੇ ਸਭ ਤਈ ਮੀਲੇ ਸਮਾਜ ਦੇ ਦਸਵੇਂ ਪਾਤਸ਼ਾਹ ਜੱਜਾ ਬਾਜਰਾ ਵਾਲੇ ਸੁਛੇਰੇ ਪਿਤਾ ਦਰੋਤਾ ਹੰਦ ਦੇ ਵਾਸੀ ਜਿਨ੍ਹਾਂ ਸੰਗਾਂ ਸਿੰਘਣੀਆਂ ਨੇ ਧਰਮ ਰੇਸ਼ੀ ਦਿੱਤੇ ਬੰਦ ਬੰਦ ਕਟਵਾਏ ਕੋਪਰੀਆਂ ਲੋਹਣੀਆਂ ਚੱਕੜੀਆਂ ਤੇ ਚੜੇ ਤੰਨਾਰਿਆਂ ਨਾ ਚਰਵਾਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਦੇ ਸਾਂ ਸਵਾਸਾਂ ਸੰਗ ਨਿਭਾਈ ਤੇਨਾ ਸ਼ਹੀਦ ਸਿੰਘਾਂ ਸਿੰਘਣੀਆਂ ਭੁਜੱਗਿਆਂ ਦੀ ਪਵਿੱਤਰ ਪੁਵਾਈ ਮਾਪੂਰ ਨਿਸ਼ਾਨਾ ਜੀ ਦਾ ਧਿਆਨ ਧਰ ਕੇ ਬੋਲਣਾ ਦੀ ਪ੍ਰਿਥਮੀ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਤੋ ਵਾਹਿਗੁਰੂ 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 ਚੇਤਾ ਹੈ ਚੇਤਾ ਮਨ ਦਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਦਾਨ ਵਿਵੇਕ ਦਾਨ ਵਿਸਾਹੂ ਦਾਨ ਭ੍ਰੋਸਾ ਦਾਨ ਦਾ ਨਸਰ ਦਾਨ ਨਾਮ ਦਾ ਸ੍ਰੀ ਅਮਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਕੀਆਂ ਢੱਡੇ ਬੁੰਗੇ ਜੁਗੋ ਜੁਗ ਅਟਲ ਧਰਮ ਦਾ ਜੈਕਾਰ ਸਾਧ ਸੰਗਤ ਜੀ ਸਾਹਿਬ ਜੀ ਬੋਲਣਾ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਧੰਨ ਧੰਨ ਬਾਜਰਾ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਪ ਜੀ ਦੇ ਪਾਵਨ ਚਰਨਾਂ 'ਚ ਡੋਏ ਜੋੜ ਕੇ ਅਰਦਾਸ ਵਿੱਚ ਸਤਿਗੁਰੂ ਜੀ ਆਪ ਜੀ ਦੀ ਬਾਣੀ ਦੀ ਮਹਾਵਾਰ ਬਹੁਤ ਜਨਮ ਵਿਸਰੇ ਇਥੇ ਸਰਕਾਰ ਜੋ ਸਰਦਾਰ ਭਵਨ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਦਿਨਾਂ ਦੇ ਸਿਰ ਤੇ ਮੇਰ ਪ੍ਰਯਤਰਕਣਾ ਤੰਦਰੁਸਤੀਆਂ ਬਖਸ਼ਣੀਆਂ ਸਮਾਜ ਦੀ ਸੇਵਾ ਕਰਨ ਦੇ ਬਲ ਬਖਸ਼ਣੇ ਆਪਣੇ ਚਰਨਾ ਕਮਲਾਂ ਦਾ ਪਿਆਰ ਬਖਸ਼ਣਾ ਜੀ ਕਿਰਪਾ ਵਿਧਾਨ ਕਿਰਪਾ ਕਰਨੀ ਜਿਨ੍ਹਾਂ ਮਨੋ ਭਾਵਨਾ ਨੂੰ ਪ੍ਰਾਕੇ ਪੰਜਾਬ ਸਰਕਾਰ ਵੱਲੋਂ ਇਹ ਮਹਾਨ ਉਦਮ ਪ੍ਰਲਾ ਕੀਤਾ ਜਾ ਰਿਹਾ ਹੈ ਮਨ ਦੀਆਂ ਮਨੋ ਭਾਵਨਾ ਪੂਰੀਆਂ ਕਰਨੀਆਂ ਪਰਿਵਾਰਾਂ ਵਿੱਚ ਸੁੱਖ ਬਣਤਾਨੇ ਇਨੁਕਾਂ ਕਲੇਸ਼ਾਂ ਦੇ ਨਾਸ਼ ਕਰਨ ਦੇ ਸਮਾਜ ਦੀ ਸੇਵਾ ਝੋੜੀ ਪਾਣੀ ਚੜ੍ਹਦੀ ਕਲਾ ਕਰਨੀ ਗਰੀਬ ਨਿਵਾਜ਼ ਅਖੰਡ ਪਾਤਸ਼ਾਹਤਾ ਦੀ ਰੰਗਤ ਅੰਦਰ ਸਭੇ ਵਸਤੂਆਂ ਹਾਜ਼ਰ ਹਨ ਆਪ ਜੀ ਦੀਆਂ ਬਖਸ਼ਾਂ ਦਾਤਾਂ ਵਿੱਚੋਂ ਪੰਚਮ ਕੜਾ ਪ੍ਰਸ਼ਾਦੀ ਦੇਵ ਹਾਜ਼ਰ ਆਪ ਜੀ ਨੂੰ ਬੁਲਾਉ ਸੀਤ ਪ੍ਰਸ਼ਾਦ ਸੰਗਤਾਂ ਵਿੱਚ ਬਣਤਾਨ ਦੀ ਅੱਗੇ ਬਖਸ਼ਣੀ ਜੀ ਸਾਧ ਸੰਤਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ 2027 ਵਿੱਚ ਆਪ ਜੀ ਦੇ 660 ਸਾਲਾ ਪ੍ਰਕਾਸ਼ ਉత్సਵ ਨੂੰ ਸਮਰਪਿਤ ਕੀਰਤਨ ਦਿਵਾਨਾਂ ਦੀ ਰਹਿਮਤ ਲਈ ਆਪ ਜੀ ਦੀ ਬਾਣੀ ਦੇ ਪ੍ਰਚਾਰ ਪ੍ਰਸਾਰ ਲਈ ਸਰਦਾਰ ਪਰਮਾਨੰਦ ਸਿੰਘ ਜੀ ਮਾਨ ਸਿੱਖ ਮੰਤਰੀ ਪੰਜਾਬ ਉਹਨਾਂ ਵੱਲੋਂ ਅਰਦਾਸ ਬੇਨਤੀ ਹੈ ਕਿਰਪਾ ਕਰਨੀ ਗਰੀਬ ਅਵਾਜ਼ ਆਪਣਾ ਅਸ਼ੀਰਵਾਦ ਦੇਣਾ ਆਪ ਜੀ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਦਾ ਉਦਮ ਪਰੰਨਾ ਮਤਬਦ ਵਰਸ਼ਨੀ ਚੜ੍ਹਦੀ ਕਲਾ ਵਰਸ਼ਨੀ ਗਰੀਬ ਅਵਾਜ਼ ਸੇਵਾ ਜਿਉਂਨੇ ਮੈਂ ਪ੍ਰਕਾਸ਼ ਕਰਮ ਨੂੰ ਸਮਰਪਿਤ ਰੱਖੇ ਗਏ ਅਖੰਡ ਪਾਠ ਸਹਿਮਤ ਮਾਰੇ ਧਨਮਨ ਤੇ ਧਰਨਾ ਕੀਤੀ ਸੇਵਾ ਦਰ ਤੇ ਪ੍ਰਵਾਨ ਕਰਨੀ ਦੂਰੋਂ ਨੇੜਿਓ ਚੱਲ ਕੇ ਸੋ ਸਾਧ ਸੰਗਤ ਨੇ ਆਪ ਜੀ ਦੇ ਪਾਵਨ ਫੁਰਪੇਟਾ ਪ੍ਰਵਾਨ ਕਰਨੀ ਸਭ ਸੰਗਤਾਂ ਨੇ ਸ਼ੁਭ ਮਨੁ ਭਾਵਨਾ ਪੂਰੀ ਕੰਨਿਆ ਗਰੀਵਨਵਾਦ ਆਪ ਜੀ ਕਿਰਪਾ ਕਰੋ ਹੁਕਮਨਾਮਾ ਸਾਹਿਬ ਅਖਸਰੇ ਸੰਗਤਾਂ ਨੂੰ ਨਦਰੋਂ ਨਦਰਿਓ ਨਿਵਾਲ ਕਰੋ ਤੇ શ્રી ਖੰਡ ਬਾਦ ਸਾਹਿਬ ਆਰੰਭ ਕਰਦੇ ਆਪਿਆ ਬਖਸ਼ੋ ਆਪਣੇ ਚਰਨਾ ਕਮਨਾ ਦਾ ਪਿਆਰ ਬਖਸ਼ੋ ਗ੍ਰੰਥੀ ਸਿੰਘਾਂ ਦੀ ਬਾਣੀ ਪੜਨ ਦੇ ਸੰਤਾਂ ਨੂੰ ਸੇਵਾ ਕਰਨ ਦੇ ਬਾਲ ਬਖਸ਼ਣੇ ਜੀ ਅੱਖਰ ਬਾਧਾ ਘਾਟਾ ਭੁਜਤ ਮਾਫਤ ਕਰਨੀ ਸਹੀ ਪਿਆਰੇ ਮੇਲ ਦਿਨਾਂ ਮਿਲਿਆ ਆਪ ਜੀ ਦਾ ਨਾਮ ਚਿੰਤਾ ਰਹੇ ਨਾਮਿਤ ਨਾਮ ਚੜ੍ਹਦੀ ਕਲਾ ਤੇਰੇ ਭਲੇ

ਨਾ ਕੋ ਤੋਦ ਤਾਲ ਸਮਝ ਗੀ ਸੁਦੇ ਹੈ ਪੈ ਕਨ ਸੰਬੰਧ ਸੁਨਾਵੂ ਮਨ ਹੈ ਦ੍ਰਿੜਿਆ ਸਾਚ ਗਾਵੈ ਕੋ ਤਾਤ ਜਾਣੇ ਇਸਾ ਗਾਵੈ ਕੁਣ ਗਡਿਆਂ ਚਾਰ ਗਾਵੈ ਕੋ ਜਿਆ ਤੁਮ ਕੀ ਚਾਹੇ ਕੋ

ਪੰਜਾਬ ਸਰਕਾਰ ਵੱਲੋਂ ਜੋ ਤਨ ਤਨ ਸ੍ਰੀ ਗੁਰੂ ਰਮਦਾਸ ਜੀ ਦੇ ਪ੍ਰਕਾਸ਼ ਪर्व ਮਨਾਉਣ ਦੀ ਜਿਹੜੀ ਆ ਉਹ ਸ਼ੁਰੂਆਤ ਹੋ ਚੁੱਕੀ ਆ ਅੱਜ ਅਖੰਡ ਪਾਠ ਸਾਹਿਬ ਦੀ ਜਿਹੜੀ ਰਮਤਾ ਹੋਈ ਹੈਗੀ ਅੱਜ ਸਾਰੀ ਸੰਗਤ ਨੇ ਸਾਰੇ ਮਹਾਪੁਰਸ਼ਾਂ ਨੇ ਸਾਰੇ ਮੇਰੇ ਕੈਬਨਿਟ ਦੇ ਸਾਥੀਆਂ ਨੇ ਅੱਜ ਗੁਰੂ ਬਹਾਦਰ ਸਾਹਿਬ ਦੇ ਅੱਗੇ ਅਰਦਾਸ ਕੀਤੀ ਆ ਔਰ 6 ਤਰੀਕ ਨੂੰ ਜਿਹੜੇ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਔਰ ਅੱਜ ਤੋਂ ਲੈ ਕੇ ਲਗਾਤਾਰ ਪੂਰਾ ਸਾਲ ਪਰ ਗੁਰੂ ਸਾਹਿਬਾਨ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਜਿਹੜਾ ਪੂਰੀ ਦੁਨੀਆ ਚ ਹੋਊਗਾ ਬਹੁਤ ਵੱਡੇ ਵੱਡੇ ਸਮਾਗਮ ਹੋਣਗੇ ਔਰ ਸਾਡੀ ਕਮੇਟੀ ਤਾਂ ਗਠਨ ਹੋਇਆ ਕਿ ਜਿਹਦੇ ਵਿੱਚ ਸਾਰੇ ਮੇਰੇ ਨਾਲ ਖੜੇ ਮਹਾਪੁਰਸ਼ ਕੈਬਨਟ ਦੇ ਕਲੀਗ ਜਿਹੜੇ ਦੇਗੇ ਸਾਥੀ ਮੇਰੇ ਉਹ ਵੀ ਸ਼ਾਮਲ ਨੇ ਸਾਰੇ ਅਸੀਂ ਵਿਚਾਰ ਵਟਾਂਦਰਾ ਕਰਕੇ ਇਸ ਸਾਲ ਦਾ ਪ੍ਰੋਗਰਾਮ ਬੁਲਿਕਾਂਗੇ ਔਰ 6 ਤਰੀਕ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਆਉਣਗੇ ਔਰ ਆ ਕੇ ਉਸ ਪ੍ਰੋਗਰਾਮ ਬਾਰੇ ਸਾਰੀ ਜਨਤਾ ਨੂੰ ਸਮੂਹ ਸਾਧ ਸੰਗਤ ਨੂੰ ਜਾਣੂ ਕਰਵਾਉਣਗੇ ਕਿ ਕਿਸ ਤਰ੍ਹਾਂ ਦੇ ਪ੍ਰੋਗਰਾਮ ਹੋਣਗੇ ਖਾਸ ਕਰਕੇ ਅਸੀਂ ਸੋਚਿਆ ਗਿਆ ਕਿ ਸਕੂਲਾਂ ਚ ਕਾਲਜਾਂ ਚ ਯੂਨੀਵਰਸਿਟੀਆਂ ਚ ਔਰ ਸਾਰੀ ਦੁਨੀਆ ਦੇ ਅੰਦਰ ਗੁਰੂ ਸਾਹਿਬਾਨ ਦੀ ਬਾਣੀ ਦਾ ਪ੍ਰਚਾਰ ਕਿਸ ਤਰ੍ਹਾਂ ਕਰਨਾਗਾ ਔਰ ਗੁਰੂ ਸਾਹਿਬਾਨ ਦੀਆਂ ਸਖਿਆਵਾਂ ਦੇ ਨਾਲ ਸੰਗਤ ਨੂੰ ਕਿਵੇਂ ਜੋੜਨਾਗਾ ਜੋ ਗੁਰੂ ਸਾਹਿਬਾਨ ਨੇ ਸਾਨੂੰ ਸਿਖਾਇਆਗਾ ਜੀਵਨ ਜਾਂਚ ਬਾਰੇ ਸਿਖਾਇਆਗਾ ਆਪਣੇ ਸਮਾਜ ਬਾਰੇ ਸਿਖਾਇਆਗਾ ਉਹ ਸਖਿਆਵਾਂ ਨੂੰ ਅੱਗੇ ਅਸੀਂ ਲੈ ਕੇ ਜਾਣਾਗਾ ਪੂਰਾ ਸਾਲ ਪਰ ਜਿਹੜਾ ਇਹਦੇ ਤੇ ਵਿਚਾਰਾ ਹੋਣ ਗਿਆ ਸਾਰੇ ਮਹਾਂਪੁਰ ਜਿਹੜਾ ਹੈਗਾ ਉਹ ਅੱਗੇ ਲੱਗਣ ਕੇ ਪੰਜਾਬ ਸਰਕਾਰ ਜਿਹੜੀ ਹੈ ਪਿੱਛੇ ਰਹਿ ਕੇ ਕੰਮ ਕਰੂਗੀ ਤਾਂ ਕਿ ਇਹ ਜਿਹੜੇ ਸਾਰੇ ਸਮਾਗਮ ਨੇ ਬੜੀ ਸ਼ਰਧਾਪੂਰਵਕ ਬੜੇ ਨਿਮਰ ਭਾਵ ਦੇ ਨਾਲ ਮਨਾਏ ਜਾ ਸਕਣ ਔਰ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾਗਾ ਕਿ 6 ਤਰੀਕ ਨੂੰ ਹਮਹਾਕੇ ਪਹੁੰਚੋ ਬਹੁਤ ਵੱਡੇ ਸਮਾਗਮ ਹੋਣਗੇ ਸਾਡੇ ਸਾਰੇ ਮਹਾਪੁਰਸ਼ ਜਿਹੜਾ ਆਪਣੇ ਪ੍ਰਵਚਨ ਕਰਨਗੇ ਔਰ ਸੰਗਤਾਂ ਨੂੰ ਨਿਹਾਲ ਕਰਨਗੇ ਔਰ ਸੰਗਤਾਂ ਨੂੰ ਗੁਰੂ ਸਾਹਿਬਾਨ ਦੇ ਨਾਲ ਜੋੜਨ ਦੇ ਲਈ ਆਪਣੀਆਂ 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 ਸਖਿਆਵਾਂ ਜਿਹੜੀਆਂ ਗੁਰੂ ਸਾਹਿਬਾਨ ਦੀਆਂ ਸਖਿਆਵਾਂ ਨੇਗੀਆਂ ਉਹ ਪਚਾਉਣ ਦਾ ਯਤਨ ਕਰਨਗੇ ਸੋ ਮੈਂ ਅੱਜ ਜਿੰਨੀ ਵੀ ਸਾਧ ਸੰਗਤ ਪਹੁੰਚੀ ਆ ਸਭ ਦਾ ਧੰਨਵਾਦ ਕਰਦਾ ਔਰ ਖਾਸ ਕਰਕੇ ਸਾਡੇ ਜਿੰਨੇ ਮਹਾਪੁਰਸ਼ ਪਹੁੰਚੇ ਨੇਗੇ ਸਾਡੇ ਕੈਬਨਟ ਦੇ ਸਾਰੇ ਵਜ਼ੀਰ ਪਹੁੰਚੇ ਨੇਗੇ ਹੋਰ ਬਹੁਤ ਸਾਰੀ ਸੰਗਤ ਪਹੁੰਚੀ ਆ ਸਭ ਦਾ ਮੈਂ ਧੰਨਵਾਦ ਕਰਦਾਗਾ ਔਰ ਮੈਂ ਆਸ ਕਰਦਾਗਾ ਕਿ ਤੁਸੀਂ ਬਹੁਤ ਭਾਰੀ ਗਿਣਤੀ ਦੇ ਅੰਦਰ 6 ਤਰੀਕ ਨੂੰ ਜਦੋਂ ਅਖੰਡ ਪਾਤਸ਼ਾਹਬ ਦੇ ਭੋਗ ਪਾਏ ਜਾਣਗੇ ਔਰ ਗੁਰੂ ਸਾਹਿਬਾਨ ਦੀ ਬਾਣੀ ਦਾ ਗੁਰਜਸ ਹੋਊਗਾ ਔਰ ਗੁਰੂ ਦਾ ਕੀਰਤਨ ਹੋਊਗਾ ਉਸ ਸਮੇ ਸਾਰੀ ਸਭੂ ਸਾਧ ਸੰਗਤ ਸਭੂ ਪੰਜਾਬ ਦੀ ਨਹੀਂ ਦੁਨੀਆ ਚ ਵੱਸਦੀ ਸਾਧ ਸੰਗਤ ਜਿਹੜੀ ਆ ਉਹ ਪਹੁੰਚੂਗੀ ਔਰ ਗੁਰੂ ਦਾ ਜਸ ਜਿਹੜਾ ਉਹ ਪ੍ਰਾਪਤ ਕਰੂਗੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਨ ਗੁਰਦੇ ਜੈ ਗੁਰਦੇ ਬਰੇ ਸੋਡੁਰਭੈ ਸਤਵਾਰ ਮਹਾਰਾਜ ਕੀ ਜੈ ਐਸੀ ਲਾਲ ਤੁਜ ਬਿਨ ਕੌਣ ਕਰੈ ਗਰੀਬ ਨਵਾਜ਼ ਗਸਈਆ ਮੇਰਾ ਮਾਥਿ ਸਤਦ ਰੈ ਗਰੀਬਾਂ ਨਮਾਣਿਆਂ ਦੇ ਮਾਣ ਦੇਣ ਵਾਲਾ ਦਬਲਿਆਂ ਕੁਚਲਿਆਂ ਦੀ ਬਾਹ ਫੜਨ ਵਾਲਾ ਨਤਾਣਿਆਂ ਦਾ ਤਾਣ ਨ ਤੇਰਿਆਂ ਦੀ ਤੇਰ ਨ ਪੱਤਿਆਂ ਦੀ ਪਤਨ ਗੱਤਿਆਂ ਦੀ ਗਤ ਧੰਨ ਮੇਰੇ ਗੁਰੂ ਅਰਵਦਾਸ ਪਾਤਸ਼ਾਹ ਜੀ ਦਾ 649ਵਾਂ ਆਗਮਨ ਪਰਵਜ ਤਪਸਥਾਨ ਦੇ ਲਾਗੇ ਬਣੀ ਮਨਾਰੇ ਬੇਗਮਪੁਰਾ ਵਿਖੇ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਸੋਹਣੇ ਢੰਗ ਨਾਲ ਮਨਾਉਣ ਦਾ ਪ੍ਰਕਰ ਜਿਹੜੀ ਆਰੰਭ ਹੋਈ ਹੈ ਇਹ ਜਿਹੜਾ ਸਾਰਾ ਜਿਹੜਾ ਇਹ ਧਾਰਮਿਕ ਸਮਾਗਮ ਹੈ ਇਹ ਪੰਜਾਬ ਸਰਕਾਰ ਵੱਲੋਂ ਲਿਆ ਗਿਆ ਹੈ ਤੇ ਤਪਸਥਾਨ ਤੇ 200 ਮੀਟਰ ਨਾਲ ਲੱਗਦੀ ਮਨਾਰੇ ਬੇਗਮਪੁਰਾ ਵਿੱਚ ਏ ਅੱਜ ਜਿਹੜਾ ਪ੍ਰੋਗਰਾਮ ਹੈ ਸ਼ੁਰੂ ਹੋਇਆ ਹੈ। ਸੋ ਅੱਜ ਮੈਂ ਜਿੱਥੇ ਸਾਰੀਆਂ ਸੰਗਤਾਂ ਨੂੰ ਵਧਾਈ ਦਿੰਦਾ ਹਾਂ, ਉੱਥੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਜੁਰ ਇਸ ਗੱਲ ਦੀ ਵਧਾਈ ਦਿੰਦਾ ਹਾਂ ਕਿ ਉਹਨਾਂ ਨੇ ਬਹੁਤ ਸੋਹਣੀ ਇਹ ਪਹਿਲ ਕਦਮੀ ਜਿਹੜਾ ਹੈ, ਇਹ ਜਿਹੜਾ ਉਹਨਾਂ ਦਾ ਬਹੁਤ ਸੋਹਣਾ ਇਹ ਉਪਰਾਲਾ ਹੋ ਰਿਹਾ ਹੈ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਸਮੁੱਚੇ ਸੰਸਾਰ ਵਿੱਚ ਪਹੁੰਚਾਉਣ ਲਈ ਖੁਰਾਲਗੜ੍ਹ ਦੀ ਧਰਤੀ ਤੋਂ ਅਗਾਜ਼ ਕੀਤਾ ਜਾ ਰਿਹਾ ਹੈ। ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਦਿੰਦਾ ਤਪਸਥਾਨ ਦੀ ਪ੍ਰਬੰਧਕ ਕਮੇਟੀ ਵੱਲੋਂ ਕਿ ਸਰਦਾਰ ਭਗਵੰਤ ਸਿੰਘ ਮਾਨ ਗੁਰੂ ਮਹਾਰਾਜ ਦੀ ਸਿੱਖਿਆ ਹੈ ਗੁਰੂ ਮਹਾਰਾਜ ਦੀ ਬਾਣੀ ਹੈ ਉਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਓਟ ਆਸਰੇ ਨਾਲ ਸਮੁੱਚੇ ਸੰਸਾਰ ਵਿੱਚ ਜਾਣ ਦਾ ਜਿਹੜਾ ਪ੍ਰਲੋਭ ਖਰਾਲਗੜ੍ਹ ਸਾਬ ਤੋਂ ਅੱਜ ਕੀਤਾ ਜਾ ਰਿਹਾ ਹੈ ਸੋ ਮੈਂ ਪ੍ਰਬੰਧਕ ਕਮੇਟੀ ਤਪਸਥਾਨ ਵੱਲੋਂ ਸਮੁੱਚੀ ਲੀਡਰਸ਼ਿਪ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਹਾਂ ਤੇ ਪਾਤਸ਼ਾਹ ਬਾਲ ਵਕਸ਼ਨ ਉਹਨਾਂ ਨੂੰ ਚੜ੍ਹਦੀ ਕਲਾ ਵਕਸ਼ਨ ਤਾਂ ਕਿ ਗੁਰੂ ਅਰਬਦਾਸ ਮਹਾਰਾਜ ਦੀ ਬਾਣੀ ਦੇ ਪ੍ਰਚਾਰ ਤੇ ਪ੍ਰਸਾਰ ਪੂਰੀ ਦੁਨੀਆ ਵਿੱਚ ਹੋ ਸਕੇ ਸੋ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰੂ ਦੇਵ ਧੰ ਗੁਰਦੇਵ ਬੋਲੇ ਸੋਨਰ ਭੈ ਸਤਿਗੁਰੂ ਦਾਸ ਮਹਾਰਾਜ ਬੋਲੇ ਸੋਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰੂ ਦੇਵ ਧੰ ਗੁਰਦੇਵ ਅੱਜ ਬੜਾ ਭਾਗਾ ਵਾਲਾ ਸਮਾ ਮubarrak ਸਮਾ ਕੀ ਅੱਜ ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਛੋਪਾ ਪ੍ਰਾਪਤ ਅਰਤੀ ਸ਼੍ਰੀ ਖੁਰਾਲਗੜ੍ਹ ਸਾਹਿਬੀ ਕੇ ਜੋ ਕਿ ਸੂਬਾ ਲੈਵਲ ਦਾ ਜਿਹੜਾ ਉਹਨਾਂ ਦਾ 650ਵਾਂ ਗੁਰਪਵਸਤੀ ਪੂਰੇ ਸਟੇਟ 'ਚ ਅਸੀਂ ਆਵਾਦੀ ਪਾਰਟੀ ਦੀ ਪੰਜਾਬ ਸਰਕਾਰ ਨੂੰ ਬਣਾਉਣ ਜਾਰੀ ਹੈ ਉਹਦਾ ਅੱਜ ਗੁਰੂ ਸਾਹਿਬਾਂ ਜੀ ਦਾ ਓਟ ਆਸਰਾ ਲੈ ਕੇ ਅਖੰਡ ਪਾਠ ਸ਼ੁਰੂ ਕਰਾਇਆ ਗਏ ਅਰਦਾਸ ਕੀਤੀ ਗਈ ਸਰਬੱਤ ਦੇ ਭਲੇ ਦੀ ਤੇ ਸਮਾਗਮ ਦਾ ਆਰੰਭ ਕੀਤਾ ਗਿਆ ਤੇ ਮੈਂ ਧਨਵਾਦੀਆਂ ਆਵਾਦੀ ਪਾਰਟੀ ਦੀ ਸਰਕਾਰ ਦਾ ਸੀਐਮ ਸਾਹਿਬ ਦਾ ਜਿਨ੍ਹਾਂ ਨੇ ਇੱਕ ਨੇਕ ਉਪਰਾਲਾ ਇੱਕ ਸ਼ਲਾਘਾਯੋਗ ਉਪਰਾਲਾ ਇੱਕ ਬਹੁਤ ਹੀ ਸੋਨਾ ਉਪਰਾਲਾ ਉਹਨਾਂ ਨੇ ਅਰੰਭਿਆ ਹੈਗਾ ਤੇ ਅਸੀਂ ਬੇਨਤੀ ਕਰਦੇ ਹਾਂ ਸਮੂਹ ਸੰਗਤ ਨੂੰ ਤੁਸੀਂ ਇਹਨਾਂ ਸਮਾਗਮਾਂ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਵੋ ਤਾਂ ਕਿ ਅਸੀਂ ਗੁਰੂ ਸਾਹਿਬਾਂ ਜੀ ਬੋਲੋ ਬਖਸ਼ੀ ਹੋਈ ਸਿੱਖਿਆ ਦੇ ਅਸੀਂ ਆਪਾਂ ਚੱਲ ਕੇ ਸਭ ਜੀਵਨ ਸਫਲ ਕਰਾਈਏ ਜੈ ਗੁਰੂ ਦੇਵ ਧੰਗੁਰ ਦੇਵ ਓ ਬਲੇ ਈਸੋ ਨਿਰਭੈ ਤਨ ਗੁਰ ਦੇਵ ਜੈ ਬਲੇ ਈਸੋ ਨਿਰਭੈ ਸ਼ਕਤੀ ਅਮਰ ਹੈ ਅੱਜ ਖੁਰਾਲਗੜ੍ਹ ਸਾਹਿਬ ਦੀ ਮਹਾਨ ਤੇ ਪਵਿੱਤਰ ਧਰਤੀ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਰੰਭ ਕੀਤੇ ਗਏ ਆ ਸੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ 650 ਵੀ ਜਨਮ ਸਤਾਬਦੀ ਨੂੰ ਸਮਰਪਿਤ ਇੱਕ ਬਹੁਤ ਵੱਡੀ ਕੜੀ ਜਿਹੜੀ ਇੱਕ ਯੋਜਨਾ ਉਹਨਾਂ ਦੀ ਵਿਚਾਰਾਂ ਨੂੰ ਲੈ ਕੇ ਉਹਨਾਂ ਦੀ ਫਿਲਾਸਫੀ ਨੂੰ ਲੈ ਕੇ ਉਹਨਾਂ ਦੀ ਜੀਵਨ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਸ਼ੁਰੂਆਤ ਉਹਦੀ ਕੀਤੀ ਜਾ ਰਹੀ ਹੈ ਸੋ ਅੱਜ ਸ੍ਰੀ ਖਰੜਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਜਿੱਥੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਸੋ ਪ੍ਰਾਪਤ ਹੈ ਇਸ ਧਰਤੀ ਦੇ ਉੱਤੇ ਰਹਿ ਕੇ ਉਹਨਾਂ ਨੇ ਬਾਣੀ ਦਾ ਪ੍ਰਚਾਰ ਕੀਤਾ ਮਨੁੱਖਤਾ ਨੂੰ ਭਾਈਚਾਰੇ ਦਾ ਪ੍ਰੇਮ ਦਾ ਸੰਦੇਸ਼ ਦਿੱਤਾ ਸੋ ਸਾਡੇ ਲਈ ਇਹ ਭਾਗਾ ਵਾਲੀ ਗੱਲ ਆ ਕਿ ਗੁਰੂ ਸਾਹਿਬ ਦੀ 650 ਵੀ ਜਨੂ ਸਾਹਿਬ ਦੀ ਸਾਡੇ ਜੀਵਨ 'ਚ ਆ ਰਹੀ ਹੈ ਸੋ ਮਾਨਜੁਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੀ ਪੱਧਰ ਤੇ ਪੰਜਾਬ ਦੇ ਅੰਦਰ ਪ੍ਰੋਗਰਾਮ ਲਿਕੇ ਗਏ ਆ ਸੋ ਮੈਂ ਕਹਿ ਸਕਦਾ ਕਿ ਦੁਨੀਆ ਦੇ ਮਹਾਨ ਕ੍ਰਾਂਤੀਕਾਰੀ ਰਹਿਬਰ ਜਿਨ੍ਹਾਂ ਨੇ ਸਮਾਜ ਦੇ ਅੰਦਰ ਉੱਚ-ਨੀਚ ਦੇ ਖਿਲਾਫ ਬਰਾਬਰਤਾ ਦੇ ਲਈ ਤੇ ਵਿਸ਼ੇਸ਼ ਤੌਰ ਤੇ ਜਿਹੜਾ ਬੇਗਮਪੁਰੇ ਦਾ ਉਹਨਾਂ ਨੇ ਨਾਰਾ ਦਿੱਤਾ ਮੈਂ ਸਮਝਦਾ ਵੀ ਆਪਣੇ ਆਪ ਚ ਬੜੀ ਅਲੋਕਿਕ ਹੈ ਸਾਰੀ ਸੰਸਾਰ ਦੇ ਅੰਦਰ ਸੋ ਸ੍ਰੀ ਗੁਰੂ ਅਰਜਨਦਾਸ ਮਹਾਰਾਜ ਜੀ ਦੀ ਜਨਮ ਸਤਾਬ ਦੀ ਨੂੰ ਸਮਰਪਿਤ ਬਹੁਤ ਵੱਡੇ ਪ੍ਰੋਗਰਾਮ ਜਿਹੜੇ ਉਹਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਸੋ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਆਰੰਭ ਕੀਤੇ ਗਏ ਨੇ ਖੁਰਾਲਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਤੇ 6 ਤਰੀਕ ਨੂੰ ਭੋਗ ਪੈਣਗੇ ਸੋ ਸਾਰੀਆਂ ਸੰਗਤਾਂ ਨੂੰ ਦੇਸ਼ ਵਿਦੇਸ਼ ਦੀਆਂ ਨੂੰ ਤੇ ਖਾਸ ਕਰਕੇ ਪੰਜਾਬ ਦੀਆਂ ਸੰਗਤਾਂ ਨੂੰ ਬੇਨਤੀ ਆ ਕਿ ਉਹ ਹੌਮ ਹਮਾ ਕੇ 6 ਤਰੀਕ ਨੂੰ ਸ੍ਰੀ ਖੁਰਾਲਗੜ ਸਾਹਿਬ ਵਿਖੇ ਪਹੁੰਚਣ ਔਰ ਨਾਤਮਸਕ ਹੋਣ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰਨ ਤੇ ਅਸੀਂ ਉਸ ਪਵਿੱਤਰ ਤੇ ਮਹਾਨ ਬਾਣੀ ਜਿਨੇ ਮਨੁੱਖਤਾ ਨੂੰ ਆਪਸੀ ਪ੍ਰੇਮ ਸਨੇਹ ਤੇ ਮੁਹੱਬਤ ਦਾ ਪੈਗਾਮ ਦਿੱਤਾ ਉਹਨੂੰ ਉਹਦਾ ਉਹਦਾ ਸਰਵਣ ਕਰ ਸਕੀਏ ਉਹਨੂੰ ਸੁਣ ਸਕੀਏ ਤੇ ਜਿਹੜਾ ਬੇਘਾਪੁਰੇ ਦਾ ਕਨਸੈਪਟ ਹੈ ਸਿਰ ਗੁਰੂ ਦਾਸ ਮਹਾਰਾਜ ਜੀ ਦਾ ਉਹਨੂੰ ਹੋਰ ਅੱਗੇ ਲੈ ਕੇ ਜਾਣ ਦੇ ਲਈ ਅਸੀਂ ਆਪਣੀ ਬਚਨ ਬੱਤਾ ਦਾ ਪ੍ਰਕਟਾਵਾ ਕਰੀਏ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ 6 ਤਰੀਕ ਨੂੰ ਸ੍ਰੀ ਖੁਰਾਲਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਆ ਕੇ ਗੁਰੂ ਸਾਹਿਬਾ ਦਾ ਅਸ਼ੀਰਵਾਦ ਪ੍ਰਾਪਤ ਕਰੋ ਸਭ ਨੂੰ ਜੈ ਗੁਰੂ ਦੇਵ ਜੈ ਗੁਰੂ ਦਾਸ ਬੋਲੇ ਸੋ ਨਿਰਭੈ ਸਤ ਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ ਪਰ ਉਹਨਾਂ ਸਤਕਾਰਯੋਗ ਗੁਰੂ ਸਾਧ ਸੰਗਤ ਜੀ ਆਪ ਜੀ ਦੇਖ ਰਹੇ ਹੋ ਦਰਸ਼ਨ ਕਰ ਰਹੇ ਹੋ ਤਨ ਤਨ ਸਤਿਗੁਰੂ ਗੁਰੂ ਵਿਦਾਸ ਮਹਾਰਾਜ ਜੀ ਦੇ ਇਸ ਪਵਿੱਤਰ ਸਥਾਨ ਦਾ ਜੋ ਮinare ਬੇਗਮਪੁਰਾ ਅੱਜ ਬਹੁਤ ਖੁਸ਼ੀਆਂ ਮਾਲਕ ਨੇ ਬਖਸ਼ਿਸ਼ ਕੀਤੀਆਂ ਸਾਰਾ ਸਾਧੂ ਸਮਾਜ ਗੁਰੂ ਰਵਦਾਸ ਸਾਧੂ ਸਮਾਜ ਸੋਸਾਇਟੀ ਵੱਲੋਂ ਸਾਰੇ ਮਹਾਨ ਮਹਾਪੁਰਸ਼ ਔਰ ਸਾਰੇ ਹੀ ਕੈਬਨਿਟ ਮੰਤਰੀ ਔਰ ਸਾਰੇ ਹੀ ਸੰਗਤ ਅੱਜ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਸ ਸਥਾਨ ਤੇ ਅਖੰਡ ਪਾਠ ਆਰੰਭ ਕੀਤੇ ਗਏ ਆ 4 ਤਰੀਕ ਤੋਂ 6 ਤਰੀਕ ਤੱਕ ਇਹ ਸਮਾਗਮ ਮਹਾਨ ساری ਦੁਨੀਆ ਦੇ ਵਿੱਚ ਦਿਖਾਏ ਜਾਣਗੇ ਔਰ ਦੁਨੀਆ ਭਰ ਦੀਆਂ ਸੰਗਤਾਂ ਦਰਸ਼ਨ ਕਰਨਗੀਆਂ ਜਿੱਥੇ ਗੁਰੂ ਪਾਤਸ਼ਾਹ ਜੀ ਦੀ ਮਹਾਨ ਕਿਰਪਾ ਹੋਈ ਆ ਮਹਾਪੁਰਸ਼ਾਂ ਨੇ ਆ ਕੇ ਅਖੰਡ ਜਾਪ ਸ਼ੁਰੂ ਕਰਾਏ ਹੈ ਉਥੇ 6 ਤਰੀਕ ਨੂੰ ਭੋਗ ਪੈਣਗੇ ਸਭ ਤੋਂ ਪਹਿਲਾਂ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਆ ਕਿ ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ ਦਿਖਾਏ ਜੀ ਗੁਰੂ ਪਾਤਸ਼ਾਹੀ ਦੇ ਇਸ ਆਗਮਨ ਗੁਰਪੁਰਬ ਨੂੰ 699 ਆਗਮਨ ਗੁਰਪੁਰਬ ਨੂੰ ਸਾਰੀਆਂ ਸੰਗਤਾਂ ਇਸ ਸਾਲ ਦੇ ਵਿੱਚ ਮਨਾਉਣ ਗਿਆ ਔਰ ਪੰਜਾਬ ਸਰਕਾਰ ਨੇ ਮਹਾਨ ਉਪਰਾਲਾ ਕੀਤਾ ਅਸੀਂ ਪੰਜਾਬ ਸਰਕਾਰ ਦੇ ਬਹੁਤ-ਬਹੁਤ ਉਹਨਾਂ ਲਈ ਅਸੀਂ ਧੰਨਵਾਦ ਕਰਦੇ ਹਾਂ ਦਾ ਔਰ ਅਜ਼ਾਜ਼ੀ ਕਰਦੇ ਕਿ ਪਾਤਸ਼ਾਹ ਕਿਰਪਾ ਕਰਨੀ ਜਿਨ੍ਹਾਂ ਨੇ ਗੁਰੂ ਪਾਤਸ਼ਾਹੀ ਦਾ ਉਹ ਟ੍ਰਾਂਸਫਰ ਲੈ ਕੇ ਇਹ ਮਹਾਨ ਕਾਰਜ ਆਰੰਭ ਕੀਤਾ ਹੈ ਇਸ ਵਿੱਚ ਕਰਤਾਪੁਰਖ ਲੋਵਾਤਾ ਵਾਲਾ ਮਿੰਗਾ ਹੋਆ ਗੁਰੂ ਪਾਤਸ਼ਾਹੀ ਦੀ ਕਿਰਪਾ ਦੇ ਨਾਲ ਇਹ ਮਹਾਨ ਬੇਗੰਪੁਰਾ ਜੋ ਆਸਾਨ ਦੇਖਣ ਵਾਸਤੇ ਮਿਲ ਰਿਹਾ ਹੈ ਤਾਂ ਸੇ ਸਾਰੀਆਂ ਸੰਗਤਾਂ ਨੂੰ ਇਸ ਆਗਮਨ ਗੁਰਪੁਰ ਦੀ ਲੱਖ ਲੱਖ ਵਧਾਈ ਦਿੰਦੇ ਆ ਔਰ ਸਾਧੂ ਸਮਾਜ ਨੇ ਹੀ ਨਾਲ ਨਾਲ ਲੱਗਦਾ ਹੀ 36 ਏਕੜ ਜਗ੍ਹਾ ਲੈ ਕੇ ਗੁਰੂ ਪਾਤਸ਼ਾਹੀ ਦੇ ਇਸ ਸਮਾਗਮਾ ਵਾਸਤੇ ਖਰੀਦੀ ਹੈ ਤਾਂ ਸਾਰੀਆਂ ਸੰਗਤਾਂ ਉਹ 36 ਏਕੜ ਗੁਰੂ ਰਵਿਦਾਸ ਸਦਨ ਦੇ ਵਿੱਚ ਸਾਰੀਆਂ ਸੰਗਤਾਂ ਨੇ ਦਰਸ਼ਨ ਦੇਣੇ 13 ਤਰੀਕ ਨੂੰ ਗੁਰੂ ਮਹਾਰਾਜ ਦਾ ਆਗਮਨ ਗੁਰਪੁਰਬ ਸੰਗਤਾਂ ਮਨਾ ਰਹੀਆਂ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ 13 ਤਰੀਕ ਨੂੰ ਵੀ ਸਾਰੀਆਂ ਸੰਗਤਾਂ ਨੇ ਦਰਸ਼ਨ ਦੇਣੇ ਆ ਸੋ ਅੱਜ ਦੇ ਇਸ ਦਿਨ ਸਈ ਸਾਰੀਆਂ ਸੰਗਤਾਂ ਨੂੰ ਵਿਸ਼ਵ ਭਰ ਦੀਆਂ ਸੰਗਤਾਂ ਨੂੰ ਅਸੀਂ ਬਹੁਤ-ਬਹੁਤ ਉਹਨਾਂ ਦਾ ਧੰਨਵਾਦ ਕਰਦੇ ਆਂ ਔਰ ਉਹਨਾਂ ਲਈ ਅਰਦਾਸ ਵੀ ਕਰਦੇ ਆਂ ਔਰ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ ਗੁਰੂ ਪਾਤਸ਼ਾਹੀ ਜੀ ਦੀ ਕਿਰਪਾ ਦੇ ਨਾਲ ਇਹ ਮਹਾਨ ਕਾਰਜ ਹੋਣ ਜਾ ਰਹੇ ਆ ਤੋ ਅੱਜ ਸਾਰੀਆਂ ਸੰਗਤਾਂ ਨੂੰ ਇਸ ਕਾਰਜ ਲਈ ਲੱਖ-ਲੱਖ ਵਧਾਈ ਹੋਵੇ ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਸਾਡੇ ਜਿੱਥੇ ਵੀ ਸਾਡੇ ਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਜੁੜੀਆਂ ਹੋਈਆਂ ਸੰਗਤਾਂ ਸਾਰਿਆਂ ਨੂੰ ਲੱਖ ਲੱਖ ਵਾਰਗ ਹੋਵੇ ਔਰ ਮਹਾਪੁਰਸ਼ਾਂ ਦੇ ਚਰਨਾਂ 'ਚ ਅਸੀਂ ਅਰਦਾਸ ਕਰਦੇ ਹਾਂ ਗੁਰੂ ਪਾਤਸ਼ਾਹ ਕਿਰਪਾ ਕਰੇ ਹਮ ਸਰਦੀਨ ਦਿਆਲ ਨਾ ਤੁਮ ਸਰ ਹਉ ਪਤਿਆਰ ਕਾ ਕੀਜੈ ਬਚਨੀ ਤੋਰ ਮੋਰ ਮਨ ਮਾਨੇ ਜਨਕੋ ਪੂਰਨ ਦੀਜੇ ਹਉ ਬਲ ਬਲ ਜੋਰ ਮਈਆ ਕਾਰਨੇ ਕਾਰਨ ਕਉਨਾ ਬੋਲ ਬਹੁਤ ਜਨਮ ਵਿਛਰੇ ਤੇ ਮਾਦ ਹੋਏ ਜਨਮ ਤੁਮਾਰੇ ਲੇਖੇ ਕਾ ਰਵਿਦਾਸ ਆਸ ਲਗ ਜੀਵੋ ਚਿਰ ਪਿਓ ਦਰਸਨ ਦੇ ਕੇ ਬੋਲੇ ਸੋ ਨਿਰਭੈ ਸਤਗੁਰੂ ਰਵਿਦਾਸ ਮਹਾਰਾਜ ਦੀ ਜੈ ਤਾਂ ਤਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ 699 ਪ੍ਰਕਾਸ਼ ਪੁਰਗ ਦੇ ਸੰਬੰਧ ਚ ਅੱਜ ਪੰਜਾਬ ਸਰਕਾਰ ਵੱਲੋਂ ਮਨਾਰੇ ਬੇਗੰਪੁਰਾ ਸ਼੍ਰੀ ਖਾਰਗਲ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦਾ ਆਰੰਭ ਹੋਇਆ ਤਾਂ ਅੱਜ ਜਿਹੜਾ ਆਰੰਭ ਹੋਇਆ ਤੇ 6 ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਜਿਨ੍ਹਾਂ ਵਿੱਚ ਸਮੁੱਚੇ ਪੰਜਾਬ ਤੋਂ ਨਹੀਂ ਬਲਕਿ ਪੰਜਾਬ ਤੋਂ ਬਾਹਰੋਂ ਵੀ ਸੰਤ ਮਹਾਪੁਰਖ ਉਹ ਸਾਡੇ ਰਹਿਨਮਾ ਜਿਹੜੇ ਸਾਡੀ ਕੌਮ ਦੀ ਸਾਡੀ ਮਾਨਵਤਾ ਦੀ ਅਗਵਾਈ ਕਰਦੇ ਆ ਉਹ ਸਾਰੇ ਪਹੁੰਚ ਰਹੇ ਨੇ ਇਸ ਤੋਂ ਇਲਾਵਾ ਦੂਰ ਦਰਾਡੇੋਂ ਔਰ ਪੰਜਾਬ ਤੋਂ ਸਾਰੇ ਕੈਬਨਨ ਮਿਨਿਸਟਰ ਔਰ ਸਮੁੱਚੇ ਸਮਾਗਮ ਦੇ ਵਿੱਚ ਮੁੱਖ ਸੰਗਤੀ ਰੂਪ ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹਾਜ਼ਰ ਹੋਏ ਆ ਸਾਰੇ ਅਰੇਂਜਮੈਂਟਸ ਹੋ ਗਿਆ ਸਤਿ ਮਾਫਰ ਖਾਂਦੇ ਆਉਣ ਦੀਆਂ ਤਿਆਰੀਆਂ ਹੋ ਗਈਆਂ ਖੰਡਪੁਰ ਸਾਹਿਬ ਆਰੰਭ ਹੋ ਗਿਆ ਰਾਗੀ ਸਿੰਘ ਕੀਰਤਨ ਕਰਨ ਲਈ ਪਹੁੰਚ ਰਹੇ ਆ ਸੋ ਸਾਰੇ ਅਰੇਂਜਮੈਂਟਸ ਹੋ ਗਏ ਆ ਤੋ ਅੱਜ ਆਰੰਭ ਹੋਇਆ ਖੰਡਪੁਰ ਸਾਹਿਬ ਦਾ ਵਾਹਿਗੁਰੂ ਅਕਾਲ ਪੁਰਖ ਸਭ ਰੂਹਾਂ ਦੇ ਅੰਦਰ ਗੁਰੂ ਸਾਹਿਬ ਦਾ ਸਦਾ ਆਵਾਜ਼ ਰੱਖ ਕੇ ਔਰ ਸਭ ਰੂਹਾਂ ਮਨੁੱਖੀ ਮਾਨਵਤਾ ਕਦਰਾਂ ਕੀਮਤਾਂ ਸਤਿ ਭਾਵਨਾ ਪਿਆਰ ਔਰ ਗੁਰੂ ਦੇ ਦੇਸ਼ਾ ਨਾਲ ਜੀਵਨ ਜੀਣ ਦੇ ਕਾਬਿਲ ਹੋਣ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਗੁਰ ਦੇਵ ਜੈ ਹੋ ਗੁਰ ਦੇਵ